ਖਬਰ ਹੁਸ਼ਿਆਰਪੁਰ ਦਸੂਹਾ ਮਾਰਗ ਤੇ ਸਥਿਤ ਕਸਬਾ ਹਰਿਆਣਾ ਤੋਂ ਹੈ, ਜਿੱਥੇ ਕਿ ਅੱਜ ਕਾਂਗਰਸੀਆਂ ਅਤੇ ਆਮ ਆਦਮੀ ਪਾਰਟੀ ਦੇ ਦੋ ਗੁੱਟਾਂ ਵਿਚਕਾਰ ਝੜਪ ਹੋ ਗਈ ਤੇ ਦੇਖਦੇ ਹੀ ਦੇਖਦੇ ਇਹ ਲੜਾਈ ਖੂਨੀ ਰੂਪ ਧਾਰਨ ਕਰ ਗਈ, ਜਿਸ ਵਿੱਚ ਕਾਂਗਰਸ ਦਾ ਇੱਕ ਵਰਕਰ ਵੀ ਗੰਭੀਰ ਜ਼ਖਮੀ ਹੋਇਆ, ਜਿਸ ਨੂੰ ਤੁਰੰਤ ਸਥਾਨਕ ਸਰਕਾਰੀ ਹਸਪਤਾਲ ਭੁੰਗਾ ਵਿਖੇ ਲਿਜਾਇਆ ਗਿਆ, ਜਿੱਥੋਂ ਕਿ ਡਾਕਟਰਾਂ ਵੱਲੋਂ ਉਸ ਨੂੰ ਹੁਸ਼ਿਆਰਪੁਰ ਸਿਵਲ ਹਸਪਤਾਲ ਲਈ ਰੈਫਰ ਕਰ ਦਿੱਤਾ ਗਿਆ। ਜ਼ਖਮੀ ਹੋਏ ਵਿਅਕਤੀ ਦੀ ਪਹਿਚਾਣ ਹਿਮਾਂਸ਼ੂ ਕੌਸ਼ਲ ਪੁੱਤਰ ਪ੍ਰਵੀਨ ਕੌਸ਼ਲ ਵਜੋਂ ਹੋਈ ਹੈ, ਜੋ ਕਿ ਹਰਿਆਣਾ ਦਾ ਹੀ ਰਹਿਣ ਵਾਲਾ ਹੈ। ਘਟਨਾ ਤੋਂ ਤੁਰੰਤ ਬਾਅਦ ਕਾਂਗਰਸ ਦੀ ਉਮੀਦਵਾਰ ਯਾਮਨੀ ਗੋਮਰ ਵੀ ਮੌਕੇ ਤੇ ਪਹੁੰਚੀ ਤੇ ਇਸ ਘਟਨਾ ਨੂੰ ਆਮ ਆਦਮੀ ਪਾਰਟੀ ਦੀ ਸ਼ਰੇਆਮ ਤੇ ਗੁੰਡਾਗਰਦੀ ਦੱਸਿਆ। ਜ਼ਖਮੀ ਹੋਏ ਵਿਅਕਤੀ ਹਿਮਾਂਸ਼ੂ ਦਾ ਕਹਿਣਾ ਹੈ ਕਿ ਉਹ ਅੱਜ ਕਾਂਗਰਸ ਦੇ ਬੂਥ ਤੇ ਮੌਜੂਦ ਸੀ ਤੇ ਇਸ ਦੌਰਾਨ ਆਮ ਆਦਮੀ ਪਾਰਟੀ ਦੇ ਬੂਥ ਤੇ ਮੌਜੂਦ ਸੰਜੀਵ ਕਪਿਲਾ ਉਰਫ ਮਿੱਠੂ, ਜਿਸ ਦੀ ਘਰਵਾਲੀ ਕੌਂਸਲਰ ਹੈ ਤੇ ਭਰਾ ਨਗਰ ਕੌਂਸਲ ਦਾ ਪ੍ਰਧਾਨ ਹੈ, ਵੱਲੋਂ ਉਸ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਤੇ ਫਿਰ ਇਸ ਦੌਰਾਨ ਉਸ ਦੇ ਪੁੱਤਰ ਵੱਲੋਂ ਅੱਖਾਂ 'ਚ ਸਪਰੇਅ ਪਾ ਕੇ ਉਸ ਤੇ ਡਾਟ ਮਾਰੇ ਤੇ ਹੋਰ ਵੀ ਮਾਰੂ ਹਥਿਆਰਾਂ ਨਾਲ ਹਮਲਾ ਕਰ ਦਿੱਤਾ, ਜਿਸ ਕਾਰਨ ਉਹ ਲਹੂ ਲੁਹਾਨ ਹੋ ਗਿਆ। ਹਿਮਾਂਸ਼ੂ ਦਾ ਕਹਿਣਾ ਕਿ ਉਹਨਾਂ ਦੀ ਪੁਰਾਣੀ ਰੰਜਿਸ਼ ਹੈ ਤੇ ਇਸੇ ਕਾਰਨ ਹੀ ਸੰਜੀਵ ਕਪਿਲਾ ਤੇ ਉਸ ਦੇ ਪੁੱਤ ਵੱਲੋਂ ਉਸ ਉੱਪਰ ਹਮਲਾ ਕੀਤਾ ਗਿਆ ਹੈ। ਦੂਜੇ ਪਾਸੇ ਸੰਜੀਵ ਕਪਿਲਾ ਦਾ ਕਹਿਣਾ ਹੈ ਕਿ ਹਿਮਾਂਸ਼ੂ ਅਕਸਰ ਮੁਹੱਲੇ 'ਚ ਗੁੰਡਾਗਰਦੀ ਕਰਦਾ ਹੈ ਤੇ ਇਸ ਤੇ ਪਹਿਲਾਂ ਵੀ ਕਈ ਵਾਰ ਥਾਣੇ 'ਚ ਸ਼ਿਕਾਇਤਾਂ ਦਿੱਤੀਆਂ ਹੋਈਆਂ ਹਨ, ਪਰੰਤੂ ਪੁਲਿਸ ਇਸ ਉੱਪਰ ਕੋਈ ਕਾਰਵਾਈ ਨਹੀਂ ਕਰਦੀ ਹੈ ਤੇ ਅੱਜ ਵੀ ਹਿਮਾਂਸ਼ੂ ਵੱਲੋਂ ਪਹਿਲਾਂ ਉਸ ਨੂੰ ਗਾਲਾਂ ਕੱਢੀਆਂ ਗਈਆਂ, ਜਿਸ ਕਾਰਨ ਦੋਵੇਂ ਧਿਰਾਂ 'ਚ ਤਕਰਾਰ ਹੋਇਆ ਸੀ। HoshiarpurNews ਦੇ ਨਾਲ ChetanKashyap ਦੀ ਰਿਪੋਰਟ।
ਠੀਕ ਹੀ ਆ, ਤਕੜਾ ਮੈਂ ਫੇਰ ਵੀ ਪੂਰਾ। ਆਹ ਦੇਖੋ, ਪੱਟਾਂ ਤੇ ਥਾਪੀ ਮਾਰ ਕੇ ਕਹਿੰਦਾ ਤਕੜਾ ਮੈਂ ਮੇਰਾ। ਓਏ ਹਟ ਜਾ, ਹਟ ਜਾ, ਹਟ ਜਾ, ਬਸ ਹਟ ਜਾ, ਹਟ ਜਾ, ਹਾਂ, ਹਟ ਜਾ, ਹਟ ਜਾ।
ਨਹੀਂ, ਸਾਰੇ ਬੰਦੇ ਤਮਾਸ਼ਾ ਦੇਖਦੇ, ਦੋਨਾਂ ਧਿਰਾਂ ਨੂੰ ਹਟਾ ਨਹੀਂ ਸਕਦੇ ਤੁਸੀਂ? ਬੰਦੇ ਆ, ਮੈਂ ਜਨਾਨੀਆਂ ਬੰਦੇ ਨਹੀਂ ਛੁਡਾ ਸਕਦੇ।
ਫਾਇਦਾ ਹੋਇਆ ਇਸ ਕੰਮ ਦਾ ਕੋਈ? ਕੈਮਰਾ ਚੱਲਦਾ ਹੋਣਾ, ਫਾਇਦਾ ਕੋਈ ਹੋਇਆ ਇਸ ਕੰਮ ਦਾ? ਯਾਰ ਪੰਗੇ ਕੌਣ ਲੈਂਦਾ, ਕੌਣ ਲੈਂਦਾ ਮੁੰਡੇ?
ਨਹੀਂ, ਮੈਂ ਬੰਦੇ ਆ, ਦੋਨਾਂ ਧਿਰਾਂ ਨੂੰ।
ਕੋਈ ਗੱਲ ਨਹੀਂ, ਫੇਕ ਹੀ ਹੋਇਆ ਉਹ, ਕੁਛ ਨਹੀਂ ਹੋ ਗਿਆ, ਕੁਛ ਨਹੀਂ ਸਾਥੀਆਂ। ਕੋਈ
ਨਾਮ ਹੈ ਤੁਹਾਡਾ?
ਮੇਰਾ ਨਾਮ ਭਾਜੀ ਹਿਮਾਂਸ਼ੂ।
ਤੇ ਕੀ ਗੱਲਬਾਤ ਹੋਈ ਸੀਗੀ ਭਾਜੀ ਉੱਥੇ ਬੂਥ ਤੇ?
ਭਾਜੀ ਗੱਲਬਾਤ ਕੁਛ ਨਹੀਂ, ਇਹ ਸੰਜੀਵ ਕਪਲਾ ਨਾਮਿਕ ਬੰਦਾ ਜੀ, ਇਹਦਾ ਨਾਮ ਮਿੱਠੂ ਹੈ ਜੀ ਕੱਚਾ। ਇਹ 15 ਕੁ ਮਿੰਟ ਪਹਿਲਾਂ ਜਦੋਂ ਆ ਲੜਾਈ ਹੋਈ ਸਾਡੀ, 15 ਮਿੰਟ ਪਹਿਲਾਂ ਵੀ ਸਾਨੂੰ ਨਾਲ ਦੇ ਬੂਥ 'ਤੇ ਸੀਗਾ ਜੀ।
ਗਾਲੀ ਗਲੋਚ ਇਨਡਾਇਰੈਕਟ ਵੇ ਨਾਲ ਮੈਨੂੰ ਲਾ ਲਾ ਕੇ ਵੱਢ ਦਿਆਂਗੇ, ਆਹ ਕਰ ਦਿਆਂਗੇ, ਉਹ ਕਰ ਦਿਆਂਗੇ ਜੀ। ਅਸੀਂ ਕੁਛ ਨਹੀਂ ਕੀਤਾ, ਅਸੀਂ ਆਰਾਮ ਨਾਲ ਆਪਣੇ ਬੂਥ 'ਤੇ ਬੈਠੇ ਸੀਗੇ, ਕੋਈ ਇਹਦੀ ਗੱਲ ਦਾ ਰਿਸਪੋਂਸ ਨਹੀਂ ਦਿੱਤਾ ਜੀ। ਇਹ ਉੱਥੋਂ ਚੱਲ ਗਿਆ ਜੀ। ਇਹ 10 ਕੁ ਮਿੰਟ ਬਾਅਦ ਆਪਣੇ ਬੇਟੇ ਦੇ ਨਾਲ ਆਇਆ ਜੀ। ਇਹਨੇ ਹੱਥ ਦੇ ਵਿੱਚ ਯਾਨੀ ਕਿ ਇੱਕ ਡਾਟ ਸੀਗਾ ਅਤੇ ਇੱਕ ਇਹਨਾਂ ਕੋਲ ਸਪਰੇਅ ਸੀਗੀ, ਜਿਹੜੀ ਡਾਇਰੈਕਟਲੀ ਇਹਨੇ ਪਹਿਲਾਂ ਮੇਰੇ ਵਿੱਚ ਸਕੂਟਰ ਮਾਰਿਆ ਜੀ ਲਿਆ ਕੇ, ਫਿਰ ਇਹਦੇ ਬੇਟਾ ਪਿੱਛੇ ਬੈਠਾ ਸੀ, ਉਹਨੇ ਸਪਰੇਅ ਹਿੱਟ ਸਪਰੇਅ ਜਿਹੜੀ ਮੇਰੀ ਅੱਖਾਂ ਦੇ ਉੱਤੇ ਮਾਰਤੀ। ਉਹ ਤੋਂ ਬਾਅਦ ਜੀ ਮੈਨੂੰ ਨਹੀਂ ਪਤਾ ਜੀ, ਇਹਨਾਂ ਨੇ ਮੇਰਾ ਬਹੁਤ ਜ਼ਿਆਦਾ ਜੀ ਨੁਕਸਾਨ ਕੀਤਾ ਜੀ।
ਇਹ ਮਾਰਿਆ ਕੀ ਹੈ ਕਾਹਨਾਂ? ਤੁਹਾਡੀ ਤਾਂ ਬਾਂਹ ਵੀ ਤੁਹਾਡੀ ਟੁੱਟੀ ਹੈ, ਸਿਰ 'ਚ ਵੀ ਸੱਟ ਲੱਗੀ, ਕੀ ਹਥਿਆਰ ਸੀਗਾ ਉਹਨਾਂ ਕੋਲ?
ਦੇਖੋ ਜੀ, ਇਹਨਾਂ ਕੋਲ ਜਿਹੜਾ ਮੈਂ ਮੌਕੇ 'ਤੇ ਦੇਖਿਆ ਜੀ, ਇੱਕ ਤਾਂ ਦਾਤ ਸੀਗਾ ਜੀ ਜਿਹੜਾ ਇਹਨਾਂ ਨੇ ਮੇਰੇ ਮਾਰਨਾ ਸ਼ੁਰੂ ਕਰਤਾ।
ਜੀ,
ਜਦੋਂ ਸਪਰੇਅ ਵੱਜੀ, ਮੈਨੂੰ ਹਨੇਰਾ ਜਿਹਾ ਹੋ ਗਿਆ ਜੀ ਅੱਖਾਂ ਦੇ ਮੂਹਰੇ, ਮੈਨੂੰ ਕੁਛ ਨਹੀਂ ਦਿਖਿਆ ਜੀ।
ਠੀਕ ਹੈ ਜੀ।
ਮੈਂ ਥੱਲੇ ਡਿੱਗ ਪਿਆ ਜੀ। ਉਹ
ਤੇ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦੇ ਜੀ?
ਪਤਾ ਨਹੀਂ ਜੀ, ਆਮ ਆਦਮੀ, ਇਹਦੀ ਵਾਈਫ ਕੌਂਸਲਰ ਹੈ ਜੀ, ਇਹਦਾ ਭਰਾ ਸ਼ਹਿਰ ਦਾ ਪ੍ਰਧਾਨ ਹੈ ਜੀ। ਇਹ ਬਦਮਾਸ਼ੀ ਕਰਦੇ ਆ ਜੀ।
ਨਹੀਂ, ਇਹ ਕਿਸੇ ਪਾਰਟੀ ਨਾਲ ਵੀ ਜਿੱਦਾਂ ਮੈਡਮ ਨੇ ਦੱਸਿਆ ਕਿ
ਹਾਂਜੀ, ਪਾਰਟੀ ਨਾਲ ਸੰਬੰਧਿਤ ਆ ਜੀ, ਆਮ ਆਦਮੀ ਪਾਰਟੀ ਨਾਲ ਸੰਬੰਧਿਤ ਆ। ਇਹਦਾ ਭਰਾ ਕੌਂਸਲਰ ਆ ਜੀ। ਇਹਦਾ ਹਾਂਜੀ, 3-4 ਸਾਲ ਪਹਿਲਾਂ ਦੀ ਚੱਲਦੀ ਪਈ ਹੈ ਜੀ ਸਾਡੀ ਇਹਨਾਂ।
ਪੁਰਾਣੀ ਰੰਜਿਸ਼ ਵੀ ਹੈ ਤੁਹਾਡੀ ਉਹਦੇ ਨਾਲ? ਠੀਕ ਹੈ ਜੀ। ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ?
ਮੈਂ ਤਾਂ ਪੁਲਿਸ ਕੋਲ ਕਹਿੰਦਾ ਵੀ ਆਹ ਦੇਖ ਲਓ ਜੀ, ਮੇਰਾ ਮੌਕਾ ਦੇਖੋ ਅੱਗੇ। ਅਸੀਂ ਤਾਂ ਮੌਕੇ 'ਤੇ ਵੀ ਪੁਲਿਸ ਸਟੇਸ਼ਨ ਦੇ ਵਿੱਚ 15-20 ਮਿੰਟ ਬੈਠ ਕੇ ਆਏ ਜੀ, ਕਿਸੇ ਨੇ ਸਾਡੀ ਸਾਰ ਨਹੀਂ ਲਈ ਜੀ। ਉਸ ਤੋਂ ਬਾਅਦ 'ਚ ਅਸੀਂ ਭੂੰਗੇ ਹੋਸਪਿਟਲ ਗਏ, ਉੱਥੋਂ ਟਰੀਟਮੈਂਟ ਲਿਆ। ਉਸ ਤੋਂ ਬਾਅਦ 'ਚ ਉਹਨਾਂ ਨੇ ਸਾਨੂੰ ਰੈਫਰ ਕੀਤਾ ਜੀ ਉਹਨਾਂ ਇੱਥੇ ਹੁਸ਼ਿਆਰਪੁਰ।
ਕਿਆ ਮੈਡਮ ਇਹ ਵਾਰਦਾਤ ਹੋਈ ਹੈ?
ਅਸੀਂ ਐਕਚੁਅਲੀ ਬੂਥ ਤੋਂ ਬੂਥ ਚੈੱਕ ਕਰ ਰਹੇ ਸੀ, ਉੱਥੇ ਫੋਨ ਆਇਆ ਕਿ ਹਰਿਆਣਾ ਸਾਡੇ ਬੂਥ 'ਤੇ ਬੈਠੇ ਹੋਏ ਸੀ ਤੇ ਸਡਨਲੀ ਇਹਨਾਂ ਦੇ ਉੱਪਰ ਅਟੈਕ ਕੀਤਾ ਗਿਆ। ਐਕਚੁਅਲੀ ਮੈਂ ਨਹੀਂ ਜਾਣਦੀ ਕਿ ਉਹ ਕੌਣ ਹੈ, ਬਟ ਇੰਨਾ ਦੱਸਿਆ ਗਿਆ ਹੈ ਕਿ ਵੀ ਉਹ ਆਮ ਆਦਮੀ ਪਾਰਟੀ ਨਾਲ ਕੋਈ ਰਿਲੇਟਡ ਨੇ, ਕੋਈ MC ਨੇ, ਉਹਨਾਂ ਦੇ ਸ਼ਾਇਦ ਬ੍ਰਦਰ ਆ ਉਹ। ਤੇ ਬਹੁਤ ਜ਼ਿਆਦਾ, ਕਿਉਂਕਿ ਪਹਿਲੇ ਉਹਨਾਂ ਦੇ ਉੱਪਰ ਸਕੂਟਰ ਮਾਰਿਆ ਗਿਆ, ਉਹ ਜਦੋਂ ਥੱਲੇ ਡਿੱਗੇ ਤਾਂ ਕਿਹਾ ਜਾ ਰਿਹਾ ਕਿ ਡਾਟ ਨਾਲ ਸਿਰ 'ਤੇ ਮਾਰਿਆ ਗਿਆ। ਤੇ ਮਤਲਬ ਜਿਨ੍ਹਾਂ ਨੇ ਦੇਖਿਆ ਉਹ ਤਾਂ ਇਹ ਤਾਂ ਕਹਿ ਰਿਹਾ ਕਿ ਸ਼ਾਇਦ ਉਹ ਗਨ ਵੀ ਕੈਰੀ ਕਰ ਰਹੇ ਸੀ ਆਪਣੇ ਨਾਲ। ਤੇ ਬਿਲਕੁਲ ਪੁਲਿਸ ਸਟੇਸ਼ਨ ਦੇ ਕੋਲ ਆ, ਮਤਲਬ ਸਿਕਿਉਰਿਟੀ ਕਿੱਥੇ ਸੀ? ਪ੍ਰਸ਼ਾਸਨ ਕੀ ਕਰ ਰਹੀ ਹੈ? ਇੱਕ ਬੰਦਾ ਡਾਟ ਲੈ ਕੇ ਪੋਲਿੰਗ ਸਟੇਸ਼ਨ ਤੱਕ ਕਿੱਦਾਂ ਪਹੁੰਚ ਸਕਦਾ ਹੈ ਕੋਈ? ਤੇ ਬਹੁਤ ਜ਼ਿਆਦਾ ਲੱਗੀ ਹੋਈ ਹੈ, ਬਾਕੀ ਹਜੇ ਟਰੀਟਮੈਂਟ ਚੱਲ ਰਹੀ ਹੈ।
ਕਿਆ ਨਾਮ ਕਿਆ ਇਹਨਾਂ ਦਾ?
ਮੈਨੂੰ ਤਾਂ ਹਜੇ ਤੱਕ ਨਾਮ ਵੀ ਨਹੀਂ ਪਤਾ ਕਿ ਕੀ ਹੈ। ਮੈਨੂੰ ਤਾਂ ਸਿਰਫ ਇਹ ਪਤਾ ਲੱਗਿਆ ਕਿ ਕੋਈ ਵੋਲੰਟੀਅਰ ਹੈ।
ਹੈਗੇ ਕਾਂਗਰਸ ਪਾਰਟੀ ਦੇ?
ਹਾਂਜੀ, ਸਾਡੇ ਕਾਂਗਰਸ ਦੇ ਵੋਲੰਟੀਅਰ ਹੀ ਹੈ, ਬੂਥ 'ਤੇ ਬੈਠੇ ਸੀ, ਸਾਡੇ ਬੂਥ 'ਤੇ ਬੈਠੇ ਹੋਏ ਸੀ। ਤੇ ਜਿੱਥੇ ਸੀ ਅਸੀਂ ਵਾਪਸ ਆ ਗਏ। ਮੈਂ ਕੁਛ ਨਹੀਂ ਪੁੱਛਿਆ ਕਿ ਇਹਨਾਂ ਦਾ ਨਾਂ ਕੀ ਆ, ਬਸ ਇਹਨਾਂ ਦੀ ਫੈਮਿਲੀ ਬਾਰੇ ਬਸ ਪੁੱਛਿਆ, ਇੰਨਾ ਹੀ ਪਤਾ ਲੱਗਿਆ ਕਿ ਸਿਰ 'ਤੇ ਦੋ ਤਿੰਨ ਜਗ੍ਹਾ 'ਤੇ ਡਾਟ ਲੱਗੀ ਹੈ, ਆਰਮ ਪੂਰੀ ਫ੍ਰੈਕਚਰਡ ਹੈ, ਸ਼ੋਲਡਰ ਵੀ ਡਿਸਪਲੇਸ ਹੋ ਗਿਆ ਹੈ।
ਕਿੰਨੀ ਕੁ ਸੱਟ ਲੱਗੀ ਹੋਈ ਹੈ ਜੀ?
ਤੇ ਮੈਂ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਇੰਨਾ ਹੀ ਦੱਸਿਆ, ਕਹਿੰਦੇ ਮੈਮ ਕੀ ਕੀ ਮਾਰਿਆ ਮੈਨੂੰ, ਮੈਨੂੰ ਆਪ ਨਹੀਂ ਪਤਾ।
ਬੜਾ ਪੀਸਫੁਲੀ ਢੰਗ ਦੇ ਨਾਲ ਇਲੈਕਸ਼ਨ ਚੱਲ ਰਿਹਾ ਸੀਗਾ, ਸਮਾਂ ਵੀ ਹੁਣ ਕਾਫੀ ਹੋ ਚੁੱਕਿਆ ਹੈ।
ਬਸ ਸਾਰੀ ਜਗ੍ਹਾ ਅਸੀਂ ਜਾ ਕੇ ਆਏ ਹਾਂ, ਜਿੰਨੇ ਮਤਲਬ ਬੂਥਸ 'ਤੇ ਵੀ ਸਾਰੇ ਬਹੁਤ ਆਰਾਮ ਨਾਲ ਬੈਠੇ, ਬਿਲਕੁਲ ਰਿਲੈਕਸਡ ਆ।
ਲੋਕ ਆ ਰਹੇ ਆ, ਜਾ ਰਹੇ ਆ, ਮਤਲਬ ਕਿਤੇ ਵੀ ਕੋਈ ਲੱਗਿਆ ਹੀ ਨਹੀਂ ਕਿ ਬਈ ਕੋਈ, ਮਤਲਬ ਬਹੁਤ ਪੀਸਫੁਲ, ਐਵਰੀਥਿੰਗ ਵਾਸ ਪੀਸਫੁਲ। ਬਸ ਜਦੋਂ ਇਹ ਫੋਨ ਆਇਆ ਤੇ ਮਤਲਬ ਬਿਲਕੁਲ ਹੀ, ਤੇ ਵੀਡੀਓ ਭੇਜੀ ਉਹਨਾਂ ਨੇ, ਵੀਡੀਓ ਦੇਖੀ, ਫਿਰ ਅਸੀਂ ਫਟਾਫਟ ਆਪਣਾ ਉੱਧਰੋਂ ਰੂਟ ਚੇਂਜ ਕਰਕੇ ਛੱਡ ਕੇ ਸਾਰਾ ਅਸੀਂ ਵਾਪਸ ਆ ਗਏ।
ਕੀ ਲੱਗਦਾ ਕਿ ਆਮ ਆਦਮੀ ਪਾਰਟੀ ਵਾਲੇ ਕਿ ਸੱਤਾਧਾਰੀ ਪਾਰਟੀ ਤੇ ਗੁੰਡਾਗਰਦੀ ਕਰ ਰਹੇ ਆ?
ਦੇਖੋ, ਇਹ ਤਾਂ ਗੁੰਡਾਗਰਦੀ ਹੈ ਹੀ, ਇਹ ਸਰਾਸਰ ਦਿਸ ਰਿਹਾ ਹੈ। ਮਤਲਬ ਕਿ ਇੰਨੇ ਲੋਕ ਖੜ੍ਹੇ ਆ ਉੱਥੇ, ਮਤਲਬ ਉਹਨਾਂ ਦੇ ਅੰਦਰ ਡਰ ਹੀ ਹੈ ਨਹੀਂ ਕੋਈ। ਅਸੀਂ ਰੋਜ਼ ਇੱਕ ਚੀਜ਼ ਤਾਂ ਚਲੋ ਕਹਿ ਹੀ ਰਹੇ ਕਿ ਚੋਰੀਆਂ ਹੋ ਰਹੀਆਂ, ਡਾਕੇ ਵੀ ਹੋ ਰਹੇ ਆ, ਲੋਕਾਂ ਦੀਆਂ ਬਾਲੀਆਂ, ਚੇਨਾਂ ਖੋਹ ਕੇ ਲੈ ਕੇ ਜਾ ਰਹੇ, ਬਟ ਇੰਨੇ ਲੋਕਾਂ ਦੇ ਸਾਹਮਣੇ ਇਸ ਤਰ੍ਹਾਂ ਦੀ ਇੱਕ ਇੰਸੀਡੈਂਟ ਹੋਣਾ, ਤੁਸੀਂ ਉਸ ਇਨਸਾਨ ਦੀ ਹਿੰਮਤ ਦੇਖੋ, ਜਦੋਂ ਰਿਕਾਰਡਿੰਗ ਦੇ ਵਿੱਚ ਕਲੀਅਰ ਉਹਨਾਂ ਦਾ ਫੇਸ ਵੀ ਦਿਖ ਰਿਹਾ, ਡਾਟ ਦਿਸ ਰਹੀ ਹੈ ਕਿ ਉਹ ਸਕੂਟਰ 'ਤੇ ਰੱਖ ਰਿਹਾ, ਤਾਂ ਮਤਲਬ ਅੱਤ ਕਰਤੀ ਉਹ।
ਪੁਲਿਸ ਪੁਲਿਸ ਪ੍ਰਸ਼ਾਸਨ ਨਾਲ ਕਿਸੇ ਸੀਨੀਅਰ ਅਧਿਕਾਰੀ ਨਾਲ ਗੱਲਬਾਤ ਹੋਈ?
ਨਹੀਂ, ਹਜੇ ਕਿਸੇ ਨਾਲ ਨਹੀਂ ਹੋਈ।
ਕੀ ਮੰਗ ਕਰਦੇ ਹੋ ਤੁਸੀਂ?
ਪਰ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਉਹਦੀ ਤਾਂ ਟਰੀਟਮੈਂਟ ਹੋਣੀ ਚਾਹੀਏ, ਤਾਂ ਜੋ ਵੀ ਵੀਡੀਓ 'ਚ ਦਿਸ ਰਹੇ ਆ ਤੇ ਲੋਕਾਂ ਦਾ ਇਮੀਡੀਏਟਲੀ ਬਿਆਨ ਲਿੱਤਾ ਜਾਏ ਤੇ ਉਹਨਾਂ ਨੂੰ ਇਮੀਡੀਏਟ ਅਰੈਸਟ ਕੀਤੀ ਜਾਏ ਤੇ FIR ਦਰਜ ਕੀਤੀ ਜਾਏ।
ਆਪਣੇ ਸੰਜੀਵ ਜੀ ਨਾਲ ਗੱਲ ਹੋ ਰਹੀ ਕਪਲਿਆ ਜੀ ਨਾਲ?
ਹਾਂਜੀ।
ਤੇ ਸਰ, ਮੈਂ ਚੇਤਨ ਕਸ਼ਯਪ ਗੱਲ ਕਰ ਰਿਹਾ ਜੀ ਮੀਡੀਆ ਤੋਂ, HoshiarPur NEWS ਤੋਂ।
ਹਾਂਜੀ।
ਤੇ ਸਰ, ਇੱਕ ਪੁੱਛਣਾ ਸੀਗਾ ਕਿ ਜਿਹੜੀ ਲੜਾਈ ਹੋਈ ਹੈ ਤੁਹਾਡੀ ਬੂਥ ਤੇ, ਕੀ ਮੈਟਰ ਹੋਇਆ ਜੀ ਹਿਮਾਂਸ਼ੂ ਨਾਲ?
ਭਾਜੀ, ਇਹਦੇ ਤੇ ਇਹ ਸਾਡੇ ਕੋਲ ਇਲੈਕਸ਼ਨ ਹਰਿਆ ਇਹਦੀ ਤੀਵੀਂ।
ਠੀਕ ਹੈ ਜੀ।
ਅਸੀਂ ਇੱਕ ਘਰ 'ਚ ਤਿੰਨ MCA 20 ਸਾਲ ਤੋਂ ਜਿੱਤਦੇ ਆ ਤੇ ਨਗਰ ਕੌਂਸਲ ਦਾ ਪ੍ਰਧਾਨ ਬਣ ਗਿਆ ਮੇਰਾ ਭਰਾ ਸੰਜੇ ਕਪਲਾ।
ਠੀਕ ਹੈ ਜੀ।
ਇਹਨਾਂ ਨੇ ਕਰਕੇ ਪਹਿਲਾਂ ਮੇਰੇ ਮੁੰਡੇ ਦੇ ਰਿਵਾਲਵਰ ਰੱਖੀ ਜਦੋਂ ਇਲੈਕਸ਼ਨ ਹਾਰੇ ਆ, ਥਾਣੇ ਦਰਖਾਸਤ ਦਿੱਤੀ, ਕੋਈ ਕਾਰਵਾਈ ਨਹੀਂ ਹੋਈ। ਤੇ ਦੂਸਰੇ ਪਾਸੇ ਇਹਨਾਂ ਨੇ ਸਾਡੇ ਤੇ 354 452 ਲਵਾਤੀ 8ਵੇਂ 10ਵੇਂ ਦਿਨ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਆਪਾਂ ਭਾਜੀ ਇਨਕੁਆਇਰੀ ਕਰਾਈ SSP ਸਾਹਿਬ ਤੋਂ, IG ਸਾਹਿਬ ਤੋਂ, ਉਹ ਫਿਰ ਝੂਠੇ ਪਾਏ ਗਏ ਇਹਨਾਂ ਤੇ, DSP ਸਾਹਿਬ ਦੇ ਹੋਈ, SSP ਸਾਹਿਬ ਦੀ 182 ਲਾਤੀ ਹਿਮਾਂਸ਼ੂ ਤੇ ਦੀ ਟੀਮ ਤੇ ਸਾਡਾ ਪਰਚਾ ਕੈਂਸਲ ਕਰ ਦਿੱਤਾ ਉਹਨਾਂ ਨੇ।
ਸੰਜੀਵ ਜੀ, ਅੱਜ ਕੀ ਗੱਲ ਹੋਈ ਸੀਗੀ ਜਿਹੜੀ ਅੱਜ ਰੀਸੈਂਟਲੀ ਤਾਜ਼ੀ ਗੱਲ ਹੋਈ ਆ?
ਅੱਜ ਭਾਜੀ ਮੁੰਡਾ ਮੇਰਾ ਆਇਆ ਆ ਬਾਹਰੋਂ।
ਠੀਕ ਹੈ ਜੀ।
ਇਹ ਰੋਜ਼ ਨਾ, ਇਹਦਾ ਘਰ ਬਹੁਤ ਦੂਰ ਆ।
ਜੀ।
ਠੀਕ ਆ, ਇਹ ਆ ਕੇ ਤਾਂ ਸਾਡੇ ਘਰਾਂ ਕੋਲ ਪਹਿਲਾਂ ਰੋਜ਼ ਹੀ ਚੱਕਰ ਮਾਰਦਾ, ਮੇਰੇ ਹੋਰਡਿੰਗ ਬੋਰਡ ਪਾੜ ਕੇ ਗਿਆ ਇਹ।
ਠੀਕ ਹੈ ਜੀ।
ਮੇਰਾ ਬੇਟਾ ਜਿਹੜਾ ਕੈਨੇਡਾ ਤੋਂ ਆਇਆ ਉਹਦੇ ਤੇ ਇਹਦੇ ਛੋਟੇ ਦੇ। ਆਪਾਂ ਫੇਰ ਵੀ ਕੁਝ ਨਹੀਂ ਕੀਤਾ।
ਜੀ।
ਮੈਂ ਦਰਖਾਸਤਾਂ ਥਾਣੇ ਬਹੁਤ ਦੇ ਚੁੱਕਾ, ਉਹ ਕੋਈ ਕਾਰਵਾਈ ਨਹੀਂ ਮਤਲਬ ਹੋਈ।
ਜੀ।
ਉਹ ਜਿਹੜੀ ਪਹਿਲਾਂ 82 ਲਾ ਗਈ, ਉਹੀ ਲਾ ਗਈ ਵਾ।
ਜੀ।
ਇਹਨਾਂ ਨੇ ਪਹਿਲਾਂ ਵੀ ਮੇਰੇ ਨਾਲ ਲੜਾਈ ਕੀਤੀ ਸੀ, ਉਹ ਅਦਾਲਤ 'ਚ 307 379 ਦਾ ਇਹਨਾਂ ਤੇ ਪਰਚਾ ਹੋਇਆ ਹੈ, ਕੋਰਟ ਵੱਲੋਂ ਚੱਲਦਾ ਆ।
ਜੀ।
ਇਹ ਹੁਣ ਕੀ ਕਰਦਾ ਆ, ਜਦੋਂ ਹੁਣ ਦੇਖ ਲਿਆ ਮੁੰਡਾ ਮੇਰਾ 5.5 ਸਾਲ ਬਾਅਦ ਆਇਆ ਬਾਹਰੋਂ, ਇਹ ਘਰਾਂ ਤੱਕ ਆ ਕੇ ਤਾਂ ਮੈਂ ਕਿਹਾ ਕੈਮਰੇ 'ਚ ਦੇਖੋ, ਉਹਨਾਂ ਨੂੰ ਪਸੰਦ ਆਇਆ, ਗਾਲਾਂ ਕੱਢਦਾ ਆ ਤੇ ਇਹਦਾ ਮੁੰਡਾ ਬਾਹਰੋਂ ਆਇਆ, ਤੈਨੂੰ ਮਰਵਾ ਦੇਣਾ, ਧਮਕੀਆਂ ਦਿੰਦਾ।
ਹੂੰ ਹੂੰ ਹੂੰ। ਅੱਛਾ।
ਕਦੀ ਪਿੱਛੇ ਲੱਗਾ ਰਹਿੰਦਾ। ਅੱਜ ਕੀ ਹੋਇਆ,
ਹੂੰ ਹੂੰ।
ਵੋਟ ਪਾਣੀ ਸੀਗੀ, ਇਹ ਆ ਕੇ ਜਿੱਦਾਂ ਦੇਖ ਲੈਂਦਾ, ਕੈਮਰਾ ਚਲਾ ਲੈਂਦਾ, ਚਲਾ ਕੇ ਸਾਡੇ ਨੂੰ ਤੁਰ ਪੈਂਦਾ, ਫੇਰ ਐ ਨੂੰ ਤੁਰ ਪੈਂਦਾ।
ਹਾਂਜੀ। ਅੱਛਾ ਜੀ।
ਮਤਲਬ ਛੇੜਖਾਨੀ, ਮਤਲਬ ਇਹਦਾ ਤੁਸੀਂ ਕਰੈਕਟਰ ਪੁੱਛ ਲਓ ਆ ਕੇ, ਤੇ ਗਲੀ ਮੁਹੱਲੇ 'ਚ ਹੀ ਲੋਕਾਂ ਦੇ ਬਹੁਤ ਗੋਲੀਆਂ ਨੇ ਚਲਾਈਆਂ ਆ।
ਜੀ, ਇਹ ਕਹਿੰਦਾ ਕਿ ਇਹਦਾ ਕਹਿਣਾ ਹੈ ਕਿ ਡਾਟ ਨਾਲ ਤੇ ਸਪਰੇਅ ਇਹਦੀ ਅੱਖਾਂ 'ਚ ਮਾਰ ਕੇ ਡਾਟ ਮਾਰੇ ਗਏ ਆ ਜੀ।
ਬਾਅਦ 'ਚ ਇਹਨੇ ਨਹੀਂ ਭਾਜੀ, ਕੁਛ ਨਹੀਂ ਇਦਾਂ ਦੀ। ਇਹ ਹੁਣ ਮੈਂ ਤੇ ਮੇਰਾ ਬੇਟਾ, ਮੇਰੀ 52 ਸਾਲ ਦੀ ਉਮਰ ਹੈ ਜੀ, ਉਹ 22 ਸਾਲ ਦਾ ਮੁੰਡਾ ਅਸੀਂ ਵੋਟ ਪਾਉਣ ਗਏ ਆ, ਇਹ ਉਧਰੋਂ ਦੇਖ ਕੇ ਆ ਕੇ ਸਾਡੀ ਐਕਟਿਵਾ ਦੇ ਮੂਹਰੇ ਆ ਕੇ ਵਿੱਚ ਵੱਜਿਆ ਜਾਣ ਕੇ।
ਜੀ।
ਸਿੱਧਾ ਇਹਨੇ ਦੇਖਿਆ ਆਂਦੇ ਪਏ ਆ, ਤੇ ਆ ਕੇ ਵਿੱਚ ਮਾਰ ਕੇ ਮੇਰੇ ਥੱਪੜ ਮਾਰ ਕੇ ਸਿੱਟ ਦਿੱਤਾ।
ਠੀਕ ਹੈ ਜੀ।
ਫਿਰ ਉਹਦੇ ਬਜਾ ਨਾ ਤਾਂ ਫਿਰ ਆਪਾਂ ਵੀ ਇਹਦੇ ਤੋਂ ਹੱਥੋਂ ਪਾਈ ਹੋਏ ਆ ਇਹਨੇ ਫਿਰ ਮੁੰਡੇ ਮੇਰੇ ਤੇ ਦੂਸਰਾ ਜਿਹੜਾ ਮੁੰਡਾ ਸੀ ਕੁਲਦੀਪ, ਉਹਨੇ ਇੱਟ ਮਾਰੀ ਆ, ਉਹ ਲੱਗੀ ਹੋਈ ਉਹਦੇ ਸਿਰ 'ਚ।
ਜੀ। ਓਕੇ, ਤਾਂ ਤੁਸੀਂ ਆਮ ਆਦਮੀ ਪਾਰਟੀ ਦੇ ਨਾਲ ਸੰਬੰਧ ਰੱਖਦੇ ਹੋ ਜੀ?
ਸਾਡਾ ਭਾਜੀ ਆਮ ਆਦਮੀ ਪਾਰਟੀ ਨਾਲ ਸੰਬੰਧ ਹੈ ਜੀ, ਅਸੀਂ ਕਾਫੀ ਦੇਰ ਦੇ ਹੈਗੇ ਨਾਲ।
ਠੀਕ ਹੈ ਜੀ।
ਤੇ ਬਾਕੀ ਇਹ ਸਾਡਾ ਭਾਈਚਾਰਾ ਸਾਰੀ ਪਾਰਟੀਆਂ ਨਾਲ, ਅਕਾਲੀ ਦਲ ਨਾਲ ਕਦੀ ਲੜਾਈ ਨਹੀਂ ਹੋਈ। ਮੇਰੇ ਕੋਲ ਬਿੱਲੂ ਪਹਿਲਾਂ ਇੰਟਰਵਿਊ ਲੈ ਕੇ ਗਿਆ ਉੱਥੋਂ। ਮੈਂ ਤਾਂ ਕਿਹਾ, ਮੈਂ ਕਿਹਾ ਦੇਖੋ 20 ਸਾਲ ਤੋਂ ਅਸੀਂ ਲਗਾਤਾਰ ਜਿੱਤਦੇ ਆ, ਸਾਡਾ ਇੱਕ ਹਰਿਆਣਾ ਇੱਥੇ ਲੜਾਈ ਨਹੀਂ ਹੁੰਦੀ ਵੋਟਾਂ ਪਿੱਛੇ, ਕਦੀ ਨਹੀਂ ਹੋਈ। ਅੱਜ ਵੀ ਬੜਾ ਸਾਰੇ ਬਹਿੰਦੇ ਇੱਕ ਦੂਜੇ ਦੇ, ਕੋਈ ਕੁਛ ਨਹੀਂ। ਇਹਨੇ ਆ ਕੇ ਬਚਾ ਲਈ ਉਹਨੂੰ, ਦੂਜੇ ਨੇ ਕੁਲਦੀਪ ਨੇ ਜਿੱਦਾਂ ਹੀ ਇੱਟ ਮਾਰੀ, ਮੈਂ ਥੱਲੇ ਡਿੱਪਿਆ, ਉਹ ਇਹਦੀ ਇੱਟ ਉਹਦੇ ਵੱਜ ਗਈ ਮਾਂਸ਼ੂ ਦੇ।
ਓਕੇ।
ਇਹ ਆਪ ਉੱਥੋਂ ਡਿੱਗਿਆ।
ਚਲੋ ਠੀਕ ਹੈ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਕਪਿਲਾ ਜੀ।
ਗਲੀ ਦੇ ਵਿੱਚ ਇਹਨੂੰ ਕੋਈ ਤੀਵੀਂ ਨਹੀਂ ਬੁਲਾਉਂਦੀ, ਤੀਵੀਆਂ ਦੇ ਥੱਪੜ ਮਾਰਦਾ। ਅੱਗੇ ਸਾਹਮਣੇ ਅਲਮੂਨੀਅਮ ਵਾਲੇ ਉਹਨਾਂ ਤੇ ਗੋਲੀਆਂ ਚਲਾਤੀਆਂ। ਇੱਕ ਧੁੱਗਾ ਸਾਹਿਬ ਦੀ ਸੀਗੀ ਭੈਣ, ਉਹ ਵਿਚਾਰੇ ਦਾ ਉਹਨਾਂ ਦਾ ਮੁੰਡਾ ਪਹਿਲਾਂ ਮਰ ਗਿਆ ਸੀ, ਉਹ ਵੀ ਰਾਜੀਨਾਮੇ ਦਾ ਮੈਂ ਕਰਾਇਆ 2 ਸਾਲ ਪਹਿਲਾਂ ਫਿਰ ਉੱਥੇ ਟੀਚਰ ਆ ਗਲੀ ਦੇ ਵਿੱਚ, ਉਹ ਆਪਣੇ ਬੇਟੇ ਨੂੰ ਬਾਹਰੋਂ ਜਿੰਦਾ ਲਾ ਕੇ ਫੇਰ ਸਕੂਲ ਪੜ੍ਹਾਉਣ ਜਾਂਦੇ ਆ।
ਜੀ। ਅੱਛਾ ਜੀ।
ਇਹਦਾ ਘਰ ਪੈਟਰੋਲ ਪੰਪ ਦੇ ਕੋਲ ਆ, ਉਧਰ ਆਂਦਾ ਆ, ਜਦੋਂ ਵੀ ਆਂਦਾ। ਮੈਂ 10 ਵਾਰੀ ਥਾਣੇ ਦਰਖਾਸਤਾਂ ਦਿੱਤੀਆਂ, ਮੈਂ ਪਹਿਲੀ ਤਰੀਕ ਨੂੰ ਫੇਰ ਦਿੱਤੀ। ਮੈਂ ਕਿਹਾ ਜੀ ਮੇਰਾ ਬੇਟਾ ਟਰੈਕਟਰ ਲੈ ਕੇ ਚੱਲਾ, ਪਿੱਛੋਂ ਇਹ ਵੀਡੀਓ ਬਣਾਉਣ ਲੱਗ ਪੈਂਦਾ, ਰਸਤਾ ਦਿੰਦਾ ਜਾਂਦਾ ਨੀਗਾ।
ਓਕੇ।
ਉਹ ਦਾ ਮਤਲਬ ਆ ਕੇ ਫਿਰ ਧਮਕੀਆਂ ਦਿੰਦਾ ਮੈਂ ਮਰਵਾ ਦੇਣਾ ਤੁਹਾਨੂੰ।
ਓਕੇ, ਚਲੋ ਠੀਕ ਹੈ ਸੰਜੀਵ ਜੀ, ਅੱਜ ਦੇ ਬਾਰੇ ਜਾਣਕਾਰੀ ਲੈਣੀ ਸੀਗੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.